3 ਮਹੀਨੇ ਹੋ ਚੱਲਿਆ ਤੇ ਆ ਚੌਥਾ ਮਹੀਨਾ ਸਟਾਰਟ ਆ ਜੀ ਹੁਣ, ਤੇ ਪਿਛਲੇ 3 ਮਹੀਨਿਆਂ ਤੋਂ ਮਤਲਬ ਸਾਨੂੰ ਤਨਖਾਹਾਂ ਨਹੀਂ ਮਿਲਦੀਆਂ ਤੇ ਆਪਾਂ ਇਦਾਂ ਹੀ ਫੜ ਤੜ ਕੇ ਹੀ ਮਤਲਬ ਗੁਜ਼ਾਰਾ ਕਰਦੇ ਪਏ ਹਾਂ ਜੀ।
ਸਰਕਾਰ ਸਾਨੂੰ ਕਦੀ ਲਾਰੇ ਲਾ ਰਹੇ ਆ, ਕਦੀ ਇੱਥੇ ਆਓ, ਕਦੀ ਉੱਧਰ ਜਾਓ। ਅਸੀਂ ਚੰਡੀਗੜ੍ਹ ਤੱਕ, NHM ਦਫ਼ਤਰ ਚੰਡੀਗੜ੍ਹ ਤੱਕ ਹੋ ਕੇ ਆਏ ਆ। ਇੱਥੇ ਦਰਬਦਰ ਰੋਜ਼ ਹੋ ਰਹੇ ਆ। ਕੋਈ ਸਾਨੂੰ ਕੋਈ ਕੁਛ ਨਹੀਂ ਦੱਸ ਰਿਹਾ, ਸਾਨੂੰ ਸਿਰਫ ਇਹ ਕਹਿ ਰਿਹਾ ਆ ਜਾਏ, ਕੋਈ ਸਾਨੂੰ ਆਸ਼ਵਾਸਨ ਨਹੀਂ ਮਿਲ ਰਿਹਾ।
ਸਰ, ਅਸੀਂ ਕਦੀ ਮਤਲਬ ਸਿਵਲ ਸਰਜਨ ਆਫਿਸ ਜਾਂਦੇ ਹਾਂ, ਫਿਰ ਕਹਿੰਦੇ ਚੰਡੀਗੜ੍ਹ ਜਾਓ, ਤੇ 50 50 100 100 ਪਾ ਕੇ ਆਪਾਂ ਦੋ ਮੁੰਡੇ ਭੇਜੇ ਵੀ ਸੀ ਚੰਡੀਗੜ੍ਹ, ਤੇ ਉੱਥੇ ਵੀ ਸਰ ਮਤਲਬ ਨਿਰਾਸ਼ਾ ਹੀ ਮਿਲੀ ਸਾਨੂੰ, ਕੁਛ ਨਹੀਂ ਹੋਇਆ।
ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਆਪਣੀ ਸੱਤਾ ਦੇ ਵਿੱਚ ਆਉਂਦੇ ਹੀ ਲੋਕਾਂ ਨੂੰ ਇੱਕ ਵਾਅਦਾ ਕੀਤਾ ਗਿਆ ਸੀ ਆਮ ਆਦਮੀ ਪਾਰਟੀ ਦਾ ਇੱਕ ਆਮ ਆਦਮੀ ਕਲੀਨਿਕ ਖੋਲ੍ਹਣ ਦਾ, ਲੇਕਿਨ ਵਾਅਦਾ ਪੂਰਾ ਕੀਤਾ ਗਿਆ। ਪੰਜਾਬ ਦੇ ਵਿੱਚ ਕਰੀਬ 300 ਦੇ ਕਰੀਬ ਆਮ ਆਦਮੀ ਕਲੀਨਿਕ ਖੋਲ੍ਹੇ ਗਏ, ਜਿੱਥੇ ਲੋਕ ਆਪਣਾ ਹਰ ਰੋਜ਼ ਇਲਾਜ ਕਰਾਉਣ ਆਉਂਦੇ ਆ, ਲੇਕਿਨ ਜਿਹੜੇ ਉਸ ਕਲੀਨਿਕ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੀ ਤਨਖਾਹਾਂ 4 ਮਹੀਨੇ ਤੋਂ ਨਹੀਂ ਹੈਗੀਆਂ। ਉਹ ਆਪਣਾ ਗੁਜ਼ਾਰਾ ਕਰਨ ਨੂੰ ਕਾਫੀ ਮਜਬੂਰ ਹੈ ਤੇ ਕਾਫੀ ਮੁਸ਼ਕਲਾਂ ਨਾਲ ਆਪਣਾ ਗੁਜ਼ਾਰਾ ਕਰ ਰਹੇ ਆ। ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਪਿੰਕ ਪਲਾਜ਼ਾ ਆਮ ਆਦਮੀ ਦੇ ਕਲੀਨਿਕ ਦੇ ਬਾਹਰ ਖੜੇ ਆ, ਜਿੱਥੇ ਉਹ ਲੋਕ ਖੜੇ ਆ, ਉਹ ਨੌਜਵਾਨ ਖੜੇ ਆ ਜਿਨ੍ਹਾਂ ਦੀ ਬੇਰੋਜ਼ਗਾਰੀ ਤੇ ਸਰਕਾਰ ਨੇ ਜ਼ਰੂਰ ਦੂਰ ਕੀਤੀ, ਲੇਕਿਨ ਜਿਸ ਦੇ ਨਾਲ ਘਰ ਚੱਲਣਾ ਉਹਨਾਂ ਦਾ ਪੈਸਾ ਉਹਨਾਂ ਨੂੰ 4 ਮਹੀਨੇ ਤੋਂ ਨਹੀਂ ਮਿਲਿਆ। ਹਾਲਾਂਕਿ ਉਹ ਹਰ ਰੋਜ਼ ਕੰਮ ਤੇ ਜਾਂਦੇ ਆ, ਕੰਮ ਤੋਂ ਘਰਾਂ ਚ ਆਉਂਦੇ ਆ, ਲੇਕਿਨ ਉਸ ਤੋਂ ਬਾਅਦ ਉਧਾਰੇ ਪੈਸੇ ਫੜ ਕੇ ਆਪਣਾ ਗੁਜ਼ਾਰਾ ਕਰਨ ਨੂੰ ਮਜਬੂਰ ਹੈ। ਸੋ ਉਹ ਲੋਕ ਨੌਜਵਾਨਾਂ ਨਾਲ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਮ ਆਦਮੀ ਕਲੀਨਿਕ ਤੁਹਾਨੂੰ ਦਿਖਾਉਣ ਦੀ ਜ਼ਰੂਰ ਤਸਵੀਰਾਂ ਜ਼ਰੂਰ ਦਿਖਾਵਾਂਗੇ, ਜਿਹੜੇ ਆਮ ਆਦਮੀ ਕਲੀਨਿਕ ਪੰਜਾਬ ਸਰਕਾਰ ਦੁਆਰਾ ਪੰਜਾਬ ਦੇ ਲੋਕਾਂ ਲਈ ਖੋਲ੍ਹੇ ਗਏ ਹੈ। ਇਹ ਉਹ ਕਲੀਨਿਕ ਹੈ ਜਿੱਥੇ ਹਰ ਰੋਜ਼ ਕਈ ਲੋਕ ਆਪਣਾ ਇਲਾਜ ਕਰਾਉਣ ਇਸ ਕਲੀਨਿਕ ਦੇ ਅੰਦਰ ਆਉਂਦੇ ਆ, ਲੇਕਿਨ ਇਸ ਕਲੀਨਿਕ ਦੇ ਵਿੱਚ ਜਿਹੜੇ ਲੋਕ ਕੰਮ ਕਰਦੇ ਆ, ਉਹਨਾਂ ਦੀ ਤਨਖਾਹਾਂ ਨਹੀਂ ਮਿਲਦੀਆਂ। ਫਿਰ ਉਹ ਲੋਕ ਆਪਣਾ ਗੁਜ਼ਾਰਾ ਕਿਵੇਂ ਕਰਦੇ, ਨੌਜਵਾਨ ਆਪਣਾ ਗੁਜ਼ਾਰਾ ਕਿਵੇਂ ਕਰਦੇ ਆ? ਕਿਉਂਕਿ ਬੇਰੁਜ਼ਗਾਰੀ ਸਰਕਾਰ ਨੇ ਜ਼ਰੂਰ ਘੱਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਬੇਰੁਜ਼ਗਾਰੀ ਘੱਟ ਕਰਨ ਦੇ ਨਾਲ ਉਹਨਾਂ ਨੂੰ ਪੈਸਾ ਵੀ ਜ਼ਰੂਰੀ ਹੈ। ਸੋ ਨੌਜਵਾਨ ਸਾਡੇ ਨਾਲ ਮੌਜੂਦ ਆ। ਭਾਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਕੰਮ ਕਰਦੇ ਤੇ ਕੀ ਹਾਲਾਤ ਹੈ?
ਸਰ, 3 ਮਹੀਨੇ ਹੋ ਚੱਲਿਆ ਤੇ ਆ ਚੌਥਾ ਮਹੀਨਾ ਸਟਾਰਟ ਆ ਜੀ ਹੁਣ, ਤੇ ਪਿਛਲੇ 3 ਮਹੀਨਿਆਂ ਤੋਂ ਮਤਲਬ ਸਾਨੂੰ ਤਨਖਾਹਾਂ ਨਹੀਂ ਮਿਲਦੀਆਂ ਤੇ ਆਪਾਂ ਇਦਾਂ ਹੀ ਫੜ ਤੜ ਕੇ ਹੀ ਮਤਲਬ ਗੁਜ਼ਾਰਾ ਕਰਦੇ ਪਏ ਹਾਂ ਜੀ।
ਤੁਹਾਨੂੰ ਕਿਸੇ ਨੇ ਆਸ਼ਵਾਸਨ ਦਿੱਤਾ ਹੈ, ਕਦੋਂ ਤੱਕ ਆਏਗੀ, ਕਿਸੇ ਨਾਲ ਗੱਲ ਹੋਈ ਹੈ?
ਸਰ, ਅਸੀਂ ਕਦੀ ਮਤਲਬ ਸਿਵਲ ਸਰਜਨ ਆਫਿਸ ਜਾਂਦੇ ਹਾਂ, ਫਿਰ ਕਹਿੰਦੇ ਚੰਡੀਗੜ੍ਹ ਜਾਓ, ਤੇ 50 50 100 100 ਪਾ ਕੇ ਆਪਾਂ ਦੋ ਮੁੰਡੇ ਭੇਜੇ ਵੀ ਸੀ ਚੰਡੀਗੜ੍ਹ, ਤੇ ਉੱਥੇ ਵੀ ਸਰ ਮਤਲਬ ਨਿਰਾਸ਼ਾ ਹੀ ਮਿਲੀ ਸਾਨੂੰ, ਕੁਛ ਨਹੀਂ ਹੋਇਆ।
ਭਾਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਕੰਮ ਕਰਦੇ ਤੇ ਕੰਮ ਕੀ ਕਰਦੇ ਤੁਸੀਂ?
ਭਾਈ, ਸਾਡਾ ਸਵੀਪਰ ਤੇ ਹੈਲਪਰ ਦਾ ਕੰਮ ਆ। ਸਵੇਰੇ ਜਾਈਦਾ ਆਪਾਂ, ਕਲੀਨਿਕ ਓਪਨ ਕਰਦੇ, ਸਾਫ਼ ਸਫਾਈ ਕਰਦੇ ਹਾਂ। ਬਾਕੀ ਜੋ ਬਜ਼ੁਰਗ ਪੇਸ਼ੈਂਟ ਹੁੰਦੇ, ਉਹਨਾਂ ਨੂੰ ਵੀ ਮੈਡੀਸਨ ਵਗੈਰਾ ਹੈ ਨਾ ਦਵਾਈ ਦੀ ਆ, ਹੋਰ ਵੀ ਜੋ ਵੀ ਦਵਾਈ ਦਵੂਈ ਆਈ ਦੀ, ਉਹ ਵੀ ਸਾਰੀ ਆਪਾਂ ਟਰੱਕ ਟਰੁੱਕ ਜੋ ਵੀ ਆਉਂਦੇ ਉਹ ਲਵਾਉਂਦੇ ਹਾਂ। ਅਤੇ ਤਕਰੀਬਨ 2 ਸਾਲ ਹੋ ਗਏ ਸਾਨੂੰ, ਜਦੋਂ 26 ਜਨਵਰੀ ਨੂੰ ਖੁੱਲ੍ਹੇ ਸੀ, 15 ਅਗਸਤ ਨੂੰ ਖੁੱਲ੍ਹੇ ਸੀ, ਸੋਰੀ। ਅਤੇ ਉਹ ਤੋਂ ਬਾਅਦ ਫਿਰ ਸਟਾਰਟਿੰਗ ਵਧੀਆ ਸੀਗਾ, ਸੈਲਰੀ ਟਾਈਮ ਟੂ ਟਾਈਮ ਆ ਜਾਂਦੀ ਸੀ, ਪਰ ਵਿੱਚ ਵਿੱਚ ਫਿਰ ਪਹਿਲਾਂ ਤਰੀਕਾਂ ਅੱਗੇ ਪਿੱਛੇ ਹੋਣ ਲੱਗ ਪਈਆਂ, ਜਿੱਦਾਂ 20 ਨੂੰ ਆ ਗਈ, 22 ਨੂੰ ਆ ਗਈ, 25 ਨੂੰ, 28 ਨੂੰ। ਉਸ ਤੋਂ ਬਾਅਦ ਹੁਣ ਆਹ ਚੌਥਾ ਮਹੀਨਾ ਚੜ੍ਹ ਗਿਆ ਕਿ ਸਾਡੀ ਸੈਲਰੀ ਨਹੀਂ ਆਈ ਹੋਈ।
ਕਿੱਥੇ ਡਿਊਟੀ ਕਿੱਥੇ ਕਰਦੇ ਹੋ ਤੁਸੀਂ?
ਮੇਰੀ ਸਰ ਰਣਜੀਤ ਐਵੀਨਿਊ ਹੈ ਜੀ। ਹਾਂਜੀ।
ਤੇ ਤਨਖਾਹ ਕਿੰਨੀ ਹੈ?
ਤਨਖਾਹ ਸਰ ਸਾਡੀ ਬੇਸਿਕ ਸੈਲਰੀ ਤਾਂ ਜਿਹੜੀ ਉਹਨਾਂ ਕਹੀ ਉਹ 18,500 ਆ। PF ਵਗੈਰਾ ਕੱਟ ਕੇ, ਜੋ ਵੀ ਕੁਛ ਕੱਟ ਕਟਾ ਕੇ ਸਾਰਾ ਕੁਛ, ਸਾਡੀ 9900, 9,000 ਆਉਂਦੀ ਹੈ।
ਤੇ ਜਦੋਂ ਤੁਹਾਨੂੰ ਨੌਕਰੀ ਦਿੱਤੀ ਗਈ ਸੀ, ਕੁਆਲੀਫਿਕੇਸ਼ਨ ਵੇਖੀ ਗਈ ਸੀ, ਕਿੰਨੀ ਕੁਆਲੀਫਿਕੇਸ਼ਨ ਹੈ ਸਾਰੇ?
ਸਰ ਪਲੱਸ 2, 10th plus 2 ਦੇ ਬਿਹਾਫ 'ਤੇ ਰੱਖੀ ਸੀ।
ਭਾਜੀ, ਤੁਹਾਡੀ ਡਿਊਟੀ ਕਿੱਥੇ ਤੇ ਨਾਮ ਕੀ ਹੈ?
ਮੇਰਾ ਨਾਮ ਹੈ ਸ਼ਿਵਮ ਬੱਗਾ, ਮੇਰੀ ਡਿਊਟੀ ਹੈ ਭਗਤਾਂ ਵਾਲੇ ਆਮ ਆਦਮੀ ਕਲੀਨਿਕ 'ਚ। ਹਾਂਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਕੰਮ ਕਰਦੇ?
ਮੈਨੂੰ 1.5 ਸਾਲ ਤਕਰੀਬਨ ਹੋ ਗਿਆ।
ਤੇ ਕਿੰਨੀ ਦੇਰ ਹੋ ਗਈ ਤਨਖਾਹ ਨਹੀਂ ਮਿਲੀ ਤੇ ਕਿੰਨੀ ਤਨਖਾਹ ਵਾ?
ਤਨਖਾਹ ਇਸ ਕਰਕੇ ਨਹੀਂ ਸਾਨੂੰ ਮਿਲਦੀ ਵੀ ਸਾਨੂੰ ਬਹੁਤ ਖੱਜਲ ਕਰ ਰਹੀ ਹੈ ਸਰਕਾਰ। ਸਾਨੂੰ ਕਦੀ ਲਾਰੇ ਲਾ ਰਹੇ ਆ, ਕਦੀ ਇੱਥੇ ਆਓ, ਕਦੀ ਉੱਧਰ ਜਾਓ। ਅਸੀਂ ਚੰਡੀਗੜ੍ਹ ਤੱਕ, NHM ਦਫ਼ਤਰ ਚੰਡੀਗੜ੍ਹ ਤੱਕ ਹੋ ਕੇ ਆਏ ਹਾਂ। ਇੱਥੇ ਦਰਬਦਰ ਰੋਜ਼ ਹੋ ਰਹੇ ਆ, ਕੋਈ ਸਾਨੂੰ ਕੋਈ ਕੁਛ ਨਹੀਂ ਦੱਸ ਰਿਹਾ। ਸਾਨੂੰ ਸਿਰਫ ਇਹ ਕਹਿ ਰਹੇ ਆ ਜਾਏਗਾ, ਕੋਈ ਸਾਨੂੰ ਆਸ਼ਵਾਸਨ ਨਹੀਂ ਮਿਲ ਰਿਹਾ, ਸਾਡੀ ਸੈਲਰੀ ਨਹੀਂ ਆ ਰਹੀ।
ਭਾਜੀ, ਘਰ ਦਾ ਗੁਜ਼ਾਰਾ ਕਿਵੇਂ ਕਰ ਰਹੇ ਤੁਸੀਂ?
ਘਰ ਦਾ ਗੁਜ਼ਾਰਾ ਇੱਦਾਂ, ਕਦੀ ਕਿਸੇ ਤੋਂ ਹੈਲਪ ਲੈ ਜਾਂਦਾ, ਕਦੀ ਕਿਸੇ ਤੋਂ, ਅਤੇ ਮੰਨ ਲਓ ਕਿ ਔਖਾ ਹੋਇਆ ਪਿਆ ਕਿ 3 ਮਹੀਨੇ ਤੋਂ ਸੈਲਰੀ ਨਹੀਂ ਆ ਰਹੀ। ਅਤੇ ਕਦੀ ਕਿਤੇ ਉਹ ਕਹਿ ਦਿੰਦੇ ਜਾਓ, ਕਦੀ ਕਿਤੇ ਜਾਓ, ਕਦੀ ਅੱਜ ਤੁਹਾਡੀ ਆ ਜੂਗੀ ਸੈਲਰੀ, ਕਦੀ ਕੋਈ ਟਾਈਮ ਪੱਕਾ ਨਹੀਂ ਦੱਸ ਰਹੇ ਵੀ ਸਾਨੂੰ। ਹਾਂਜੀ।
ਤੇ ਮੁਸ਼ਕਲਾਂ ਕਾਫੀ ਹੈ, ਬੜੀ ਦੇਰ ਹੋ ਗਈ, ਕਰੀਬ 3 ਮਹੀਨੇ ਹੋ ਗਏ ਤੁਸੀਂ ਆਪਣਾ ਘਰ ਦਾ ਗੁਜ਼ਾਰਾ ਕਰ ਰਹੇ ਹੋ। ਸੋ ਹੁਣ ਕਿੰਨੇ ਪੰਜਾਬ 'ਚ ਮੁਲਾਜ਼ਮ ਹੋ ਗਏ ਜਿਨ੍ਹਾਂ ਦੀ ਤਨਖਾਹਾਂ ਨਹੀਂ ਆਈਆਂ? ਕਰੀਬ 300 ਦੇ ਕਰੀਬ ਆਮ ਆਦਮੀ ਕਲੀਨਿਕ ਹੈ।
ਹਾਂਜੀ, 300 ਦੇ ਕਰੀਬ ਆ ਤਕਰੀਬਨ। ਸਾਰੇ ਪੰਜਾਬ ਵਿੱਚ ਹੀ ਸਾਰੇ ਹੈਲਪਰ, ਮਤਲਬ ਜਿੰਨੇ ਵੀ ਹੈਲਪਰ, ਉਹਨਾਂ ਦੀਆਂ ਸੈਲਰੀਜ਼ ਨਹੀਂ ਆਈਆਂ ਹੋਈਆਂ। ਬਾਕੀ ਮੈਡੀਕਲ ਅਫਸਰ ਦੀ ਵੀ ਟਾਈਮ ਸਿਰ ਆ ਰਹੀ ਆ, ਫਾਰਮਾਸਿਸਟ ਦੀ ਵੀ ਆ ਰਹੀ ਆ, ਜਿਹੜੇ ਆ ਹੈਗੇ ਆ ਕਲੀਨਿਕ ਸਿਸਟਮ ਉਹਨਾਂ ਦੀ ਵੀ ਆ ਰਹੀ, ਬਸ ਹੈਲਪਰਾਂ ਦੀ ਨਹੀਂ ਆ ਰਹੀ।
ਭਾਜੀ, ਤੁਸੀਂ ਦੱਸੋ ਕਿਵੇਂ ਗੁਜ਼ਾਰਾ ਆਪਣਾ ਕਰ ਰਹੇ ਹੋ? ਬੜੀਆਂ ਮੁਸ਼ਕਲਾਂ, ਮੈਂ 3 ਮਹੀਨੇ ਹੋ ਗਏ ਸੈਲਰੀ ਨਹੀਂ ਆਈ, ਸਿਵਲ ਸਰਜਨ ਕੋਲ ਵੀ ਗਏ ਹੋ, ਕੀ ਆਸ਼ਵਾਸਨ ਮਿਲਿਆ?
ਕੁਝ ਵੀ ਨਹੀਂ ਜੀ, ਕਹਿੰਦੇ ਆ ਵੀ ਕਦੀ ਇੱਧਰ ਉਹਦੇ ਕੋਲ ਜਾਓ, ਕਦੀ ਉਹਦੇ ਕੋਲ ਜਾਓ, ਕੋਈ ਸਾਡਾ ਮਤਲਬ ਦੱਸ ਨਹੀਂ ਰਹੇ ਸਾਨੂੰ ਕੁਛ, ਬੜਾ ਸਾਨੂੰ ਖੱਜਲ ਕਰ ਰਹੇ ਹੋ।
ਸਰਕਾਰ ਨੇ ਬੇਰੁਜ਼ਗਾਰੀ ਖਤਮ ਕਰਨ ਦਾ ਵਾਅਦਾ ਕੀਤਾ ਸੀ, ਬੇਰੁਜ਼ਗਾਰੀ ਤੇ ਖਤਮ ਕੀਤੀ ਹੈ ਲੇਕਿਨ ਪੈਸਾ ਨਹੀਂ ਮਿਲ ਰਿਹਾ, ਫਿਰ ਬੇਰੁਜ਼ਗਾਰੀ ਕਿਵੇਂ ਖਤਮ ਹੋਏਗੀ?
ਵੇਖੋ, ਜਿਹੜੀ ਕੰਪਨੀ ਨੇ ਸਾਨੂੰ ਹਾਇਰ ਕੀਤਾ ਸੀ ਨਾ, ਆਪਾਂ ਉਹਨਾਂ ਕੋਲ ਗਏ ਸੀ, ਉਹ ਕਹਿੰਦੇ ਕਿ ਸਰਕਾਰ ਨੇ ਮਤਲਬ ਜਿਹੜਾ ਤੁਹਾਡਾ ਚੈੱਕ ਆ ਉਹ ਸਾਨੂੰ ਕੰਪਨੀ ਨੂੰ ਨਹੀਂ ਦਿੱਤਾ ਹੋਇਆ, ਅਤੇ ਜਦੋਂ ਸਰਕਾਰ ਚੈੱਕ ਦੇਗੀ ਆਪਾਂ ਤੁਹਾਨੂੰ ਸੈਲਰੀਆਂ ਦੇ ਦਾਂਗੇ। ਹਾਂਜੀ।
ਬਾਕੀ ਤੁਸੀਂ ਵੱਖਰੇ ਵੱਖਰੇ ਜਿਹੜੇ ਆਮ ਆਦਮੀ ਕਲੀਨਿਕ ਹੈ ਉੱਥੋਂ ਆਏ ਹੋ, ਉੱਥੋਂ ਦੇ ਹਾਲਾਤ ਕੀ ਹੈ? ਦਵਾਈਆਂ ਟਾਈਮ ਸਿਰ ਲੋਕ ਪੁੱਜ ਰਹੀਆਂ ਉੱਥੇ? ਅਗਰ ਤਨਖਾਹਾਂ ਨਹੀਂ ਮਿਲਦੀਆਂ ਤਾਂ ਦਵਾਈਆਂ ਟਾਈਮ ਸਿਰ ਪੁੱਜ ਰਹੀਆਂ ਜਾਂ ਨਹੀਂ?
ਨਹੀਂ, ਹਰ ਚੀਜ਼ ਸਭ ਕੁਛ ਉੱਥੇ ਮਿਲ ਰਿਹਾ ਯਾਰ, ਪੇਸ਼ੈਂਟ ਨੂੰ ਮਤਲਬ ਉੱਥੇ ਆਰਾਮ ਮਿਲ ਰਿਹਾ, ਹਰ ਦਵਾਈ ਦਵਾਈ ਸਭ ਕੁਛ ਮਿਲ ਰਿਹਾ ਉੱਥੇ। ਸਿਰਫ ਸਾਡੀ ਸੈਲਰੀ ਨਹੀਂ ਹੈ ਦੇ ਰਹੇ, ਕਿ ਸਾਨੂੰ ਹੀ ਸਿਰਫ ਤੰਗ ਕਰਨ ਦੇ ਆ, ਸਰਕਾਰ ਕਰ ਰਹੀ ਹੈ ਤੰਗ ਸਾਨੂੰ ਹੀ ਬਿਲਕੁਲ। ਸਾਡਾ ਬਹੁਤ ਬੁਰਾ ਹਾਲ ਹੋਇਆ ਹੈ, ਸਾਡੇ ਕੋਲ ਮਤਲਬ ਕਿਰਾਇਆ ਤੱਕ ਨਹੀਂ ਹੈ ਆਉਣ ਦਾ, ਕਿਸ ਤਰ੍ਹਾਂ ਅਸੀਂ ਆਈਏ? ਅਤੇ ਬੱਚਿਆਂ ਦੀਆਂ ਫੀਸਾਂ ਆ ਗਈਆਂ, ਮੈਂ ਸਿਲੇਬਸ ਤੱਕ ਨਹੀਂ ਬੱਚਿਆਂ ਨੂੰ ਦੇ ਰਹੇ ਸਕੂਲ ਵਾਲੇ, ਕਿ ਜਿੰਨਾ ਤੱਕ ਸੈਲਰੀ ਨਹੀਂ ਉਹਨਾਂ ਦੀ ਕਿੰਨਾ ਫੀਸ ਨਹੀਂ ਦੋਗੇ ਤਾਂ ਉਹ ਕਿੱਥੋਂ ਦੇਣਗੇ? ਸਾਡਾ ਤਾਂ ਬਹੁਤ ਬੁਰਾ ਹਾਲ ਕੀਤਾ ਹੈ ਇਹਨਾਂ ਨੇ।
ਸੋ ਇਹ ਉਹ ਨੌਜਵਾਨ ਹੈ ਜਿਨ੍ਹਾਂ ਨੂੰ ਸਰਕਾਰ ਨੇ ਵਾਅਦਾ ਜ਼ਰੂਰ ਕੀਤਾ ਸੀ ਬੇਰੁਜ਼ਗਾਰੀ ਖਤਮ ਕਰਨ ਦਾ, ਲੇਕਿਨ ਬੇਰੁਜ਼ਗਾਰੀ ਖਤਮ ਨਹੀਂ ਹੋਈ ਕਿਉਂਕਿ ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਹਾਲੇ ਤੱਕ। ਸੋ ਅਸੀਂ ਆਮ ਆਦਮੀ ਕਲੀਨਿਕ ਦੇ ਬਾਹਰ ਖੜ੍ਹੇ ਹਾਂ। ਇਹ ਉਹੀ ਆਮ ਆਦਮੀ ਕਲੀਨਿਕ ਹੈ ਜਿਹੜੀ ਸਰਕਾਰ ਨੇ ਇੱਕ ਚੋਣੀ ਵਾਅਦਾ ਜਿਹੜਾ ਹੈਗਾ ਸੀ, ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਅਸੀਂ ਘਰ ਘਰ ਸਿਹਤ ਸੁਵਿਧਾਵਾਂ ਉਪਲਬਧ ਕਰਾਵਾਂਗੇ। ਉਸ ਦੇ ਤਹਿਤ ਆਮ ਆਦਮੀ ਕਲੀਨਿਕ ਪੰਜਾਬ ਦੇ ਵਿੱਚ ਕਰੀਬ 300 ਖੋਲ੍ਹੇ ਗਏ ਆ ਅਤੇ 300 ਹੀ ਮੁਲਾਜ਼ਮ ਹੈ ਜਿਨ੍ਹਾਂ ਦੀ ਤਨਖਾਹਾਂ ਹਾਲੇ ਤੱਕ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਈਆਂ ਅਤੇ 3 ਮਹੀਨੇ ਦੇ ਕਰੀਬ ਹੋ ਚੁੱਕੇ ਆ, ਚੌਥਾ ਮਹੀਨਾ ਜ਼ਰੂਰ ਲੱਗਿਆ। ਸੋ ਡਾਕਟਰ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਡਾਕਟਰ ਇਸ ਬਾਰੇ ਕੀ ਕਹਿੰਦੇ ਆ, ਕੀ ਇਹਨਾਂ ਦੀ ਤਨਖਾਹਾਂ ਮਿਲੂਗੀਆਂ ਜਾਂ ਕਦੋਂ ਤੱਕ ਇਹ ਸਾਰਾ ਪ੍ਰੋਸੈਸ ਹੈ। ਡਾਕਟਰ ਸਾਹਿਬ, ਜਿਹੜੇ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜੇ ਸਵੀਪਰ ਜਾਂ ਹੈਲਪਰ ਕੰਮ ਕਰਦੇ, ਉਹਨਾਂ ਦੀ ਤਨਖਾਹਾਂ ਹਾਲੇ ਤੱਕ ਨਹੀਂ ਮਿਲੀਆਂ, ਵਜ੍ਹਾ ਕੀ ਹੈ?
ਵਜ੍ਹਾ ਤਾਂ ਹੁਣ ਸਾਡੇ ਲੈਵਲ ਦੀ ਗੱਲ ਨਹੀਂ ਹੈ ਅਤੇ ਸਟੇਟ ਲੈਵਲ ਦੀ ਗੱਲ ਹੀ ਹੈ। ਪਿੱਛੇ ਬੁਲਾਇਆ ਸੀ ਇਹਨਾਂ ਸਾਰਿਆਂ ਨੂੰ ਵੀ ਇੱਥੇ ਆ ਕੇ ਗੱਲਬਾਤ ਕਰੋ, ਇਹ ਹੈ ਉਹ ਹੈ, ਅਤੇ ਕੋਈ ਗੱਲਬਾਤ ਮੈਨੂੰ ਲੱਗਦਾ ਨਹੀਂ ਸਿਰੇ ਚੜ੍ਹੀ ਹੋਵੇ ਇਹਨਾਂ ਲੋਕਾਂ ਦੀ। ਜਾਂਦੇ ਰਹਿੰਦੇ ਸਿਵਲ ਸਰਜਨ ਆਫਿਸ ਜਾਂਦੇ ਰਹਿੰਦੇ, ਕੰਪਲੇਂਟ ਪਾਉਂਦੇ ਰਹਿੰਦੇ ਆ। ਕੀ ਜਵਾਬ ਹੈ ਪੱਕਾ ਮੈਨੂੰ ਤਾਂ ਨਹੀਂ ਪਤਾ ਇਹਨਾਂ ਦਾ ਕੀ ਹੈ। ਬਾਕੀ ਕਹਿੰਦਾ 3 ਮਹੀਨੇ ਨਹੀਂ ਮਿਲੀ, ਨਵੰਬਰ, ਦਸੰਬਰ, ਜਨਵਰੀ।
ਤੁਹਾਡੇ ਕੋਲ ਵੀ ਇੱਥੇ ਸਵੀਪਰ ਹੈਲਪਰ ਹੋਣੇ ਜਿਨ੍ਹਾਂ ਦੀ ਤਨਖਾਹਾਂ ਨਹੀਂ ਪਈਆਂ?
ਇੱਕ ਮੁੰਡਾ ਹੈਗਾ ਦਵਿੰਦਰ, ਇੱਥੇ ਹੀ ਕਰਦਾ। ਮੁੰਡਾ ਡਾ ਸਹੀ ਹੈ, ਕੰਮ ਡਾ ਪਰਫੈਕਟ ਹੈ। ਹੁਣ ਤਨਖਾਹ ਨਹੀਂ ਆਉਂਦੀ ਵੀ ਕੀ ਕਰ ਸਕਦੇ ਇਹਦੇ ਬਾਰੇ।
ਸੋ
ਮੁੰਡੇ ਦੀ ਕਮੀ ਹੋਵੇ ਨਾ, ਕੋਈ ਵੀ ਆਉਂਦਾ ਨਹੀਂ ਜਾਂਦਾ ਨਹੀਂ, ਗਾਇਬ ਹੋ ਗਿਆ, ਇਹ ਹੈ ਉਹ ਹੈ, ਅਤੇ ਅਸੀਂ ਤਾਂ ਆਪ ਕਹਿ ਦਈਏ ਅੱਗੇ। ਉਹ ਮੁੰਡਾ ਵਿਚਾਰਾ ਪੂਰਾ ਪੂਰਾ ਫੇਥਫੁਲ ਬੰਦਾ ਹੈਗਾ, ਐਸਾ ਕੋਈ ਗੱਲ ਠੀਕ ਹੈ।
ਸੋ ਡਾਕਟਰ ਦਾ ਵੀ ਕਹਿਣਾ ਹੈ ਕਿ ਜਿਹੜੇ ਉਹਨਾਂ ਕੋਲ ਕੰਮ ਕਰਦੇ ਆ ਨੌਜਵਾਨ, ਜਿਹੜਾ ਕੰਮ ਕਰਦਾ ਵਾ ਉਹ ਮੁੰਡਾ ਵੀ ਟਾਈਮ ਸਿਰ ਡਿਊਟੀ ਦਿੰਦਾ ਵਾ, ਹਰ ਬੰਨਿਓ ਟਾਈਮ 'ਤੇ ਆਉਂਦਾ ਵਾ, ਲੇਕਿਨ ਤਨਖਾਹ ਕਿਉਂ ਨਹੀਂ ਆਈ ਇਸ ਬਾਰੇ ਉਹਨਾਂ ਦੇ ਲੈਵਲ ਦੀ ਗੱਲ ਨਹੀਂ ਹੈ। ਲੇਕਿਨ ਲੋਕ ਬੇਰੁਜ਼ਗਾਰ ਜਿਹੜੇ ਨੌਜਵਾਨ ਹੈ ਜਿਨ੍ਹਾਂ ਨੇ ਆਪਣੀ ਬੇਰੁਜ਼ਗਾਰੀ ਦੂਰ ਕਰਨ ਲਈ ਆਮ ਆਦਮੀ ਦੀ ਕਲੀਨਿਕ ਦੇ ਵਿੱਚ ਕੰਮ ਕੀਤਾ, ਤਨਖਾਹ ਲਈ ਕੰਮ ਕੀਤਾ, ਅੱਜ ਉਹਨਾਂ ਦੇ ਆਪਣੇ ਘਰ ਦਾ ਗੁਜ਼ਾਰਾ ਕਰਨਾ ਮੁਸ਼ਕਿਲ ਹੋਇਆ ਪਿਆ। ਅਮਿਤ ਸ਼ਰਮਾ, Punjab Tak, Amritsar.